ਔਰ ਉਸ ਤੋਂ ਬਾਅਦ ਅਸੀਂ ਇਹੀ ਕਿਹਾ ਸੀ ਕਿ ਲੜਕੀ ਨੇ ਇੱਕ ਫੀਅਰ ਐਕਸਪ੍ਰੈਸ ਕੀਤਾ ਸੀਗਾ ਕਿ ਇਹ ਲੜਕਾ ਬਾਹਰ ਦਾ ਹੈ, ਹੋ ਸਕਦਾ ਹੈ ਕਿ ਇਹ ਬਾਹਰ ਕੰਟਰੀ 'ਚ ਨਾ ਚਲਾ ਜਾਵੇ ਛੱਡ ਕੇ ਇੰਡੀਆ। ਜਦੋਂ ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਲੈਟਰ ਵੀ ਲਿਖਿਆ ਉਹਨਾਂ ਨੂੰ ਇਸ ਦੇ ਬਾਰੇ, ਤਾਂ ਉਹਨਾਂ ਨੇ ਇਸ ਤੋਂ ਬਾਅਦ ਲੁੱਕ ਆਊਟ ਨੋਟਿਸ ਵੀ ਉਹਦਾ ਇਸ਼ੂ ਕੀਤਾ ਆ। The moment we get hold of the boy, ਅਸੀਂ ਉਹਨੂੰ ਜ਼ਰੂਰ ਅਰੈਸਟ ਕਰਾਂਗੇ।
ਦੂਜੇ ਪਾਸੇ ਉਸਦੇ ਲੜਕੇ ਦੇ ਪਿਤਾ ਦਾ ਵੀ ਪੱਖ ਸਾਹਮਣੇ ਆਉਂਦਾ ਹੈ, ਜਿੱਥੇ ਉਹ ਕਹਿੰਦੇ ਆ ਕਿ ਮੇਰਾ ਬੇਟਾ ਬਿਲਕੁਲ ਨਿਰਦੋਸ਼ ਹੈ। ਉਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਆਈ?
ਪੁਲਿਸ ਤਾਂ ਸਭ ਦੀ ਸੁਣੇਗੀ ਨਾ। ਪੁਲਿਸ ਨੇ ਲੜਕੇ ਦੀ ਵੀ ਸੁਣਨੀ ਹੈ, ਲੜਕੀ ਦੀ ਵੀ ਸੁਣਨੀ ਹੈ। ਪੁਲਿਸ ਨੂੰ ਇਮੀਡੀਏਟਲੀ ਉਸ ਲੜਕੇ ਨੂੰ ਅਰੈਸਟ ਕਰਨਾ ਚਾਹੀਦਾ ਜਿੱਥੇ FIR ਹੋ ਚੁੱਕੀ ਹੈ। ਉਸ ਤੋਂ ਬਾਅਦ ਜਿਹੜੀ ਹੈ ਇਨਵੈਸਟੀਗੇਸ਼ਨ ਦਾ ਪਾਰਟ ਆ ਜਾਂਦਾ।
Uppal farm girl ਦੀ ਵਾਇਰਲ ਵੀਡੀਓ ਦੇ ਮਾਮਲੇ ਦੇ ਵਿੱਚ Women Commission ਦੇ ਵੱਲੋਂ ਸੂਮੋਟੋ ਲਿਆ ਗਿਆ। ਇਸ ਤੋਂ ਬਾਅਦ FIR ਦਰਜ ਹੋ ਗਈ ਸੀ ਤੇ ਹੁਣ Women Commission ਦੇ ਚੇਅਰਪਰਸਨ ਮੈਡਮ ਰਾਜਲਾਲੀ ਗਿੱਲ ਜੀ ਸਾਡੇ ਨਾਲ ਮੌਜੂਦ ਹੈ। ਜਾਣਾਂਗੇ ਕਿ ਪੂਰੇ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਉਸ ਮੁੰਡੇ ਦੇ ਖਿਲਾਫ ਕੀਤੀ ਜਾਵੇਗੀ। ਮੈਮ, ਪੂਰੇ ਕੇਸ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ, ਕੀ ਸਿਨੈਰੀਓ ਲੱਗਦਾ ਇਸ ਪੂਰੇ ਮਾਮਲੇ ਦਾ?
ਦੇਖੋ, ਇਹਦੇ ਵਿੱਚ ਇਹ ਹੈਗਾ ਕਿ ਇਹਦੇ ਤੇ ਸੋਮੋਟੋ ਲਿਆ ਗਿਆ ਸੀ ਜਦੋਂ ਮੇਰੇ ਨੌਲੇਜ 'ਚ ਇਹ ਗੱਲ ਆਈ ਸੀ। ਉਸ ਤੋਂ ਬਾਅਦ ਮੈਂ ਲੜਕੀ ਨਾਲ ਵੀ ਗੱਲ ਕੀਤੀ ਹੈ, ਉਹਦੇ ਫਾਦਰ ਦੇ ਨਾਲ ਵੀ ਗੱਲ ਕੀਤੀ ਹੈ ਲੜਕੀ ਦੇ, ਔਰ ਕਾਫੀ ਡਿਪਰੈਸ ਸੀ ਉਹ ਲੜਕੀ, ਔਰ ਇੱਥੇ ਤੱਕ ਡਿਪਰੈਸ ਸੀ ਕਿ ਮੇਰੀ ਇੱਜ਼ਤ ਇੰਨੀ ਤਾਰ-ਤਾਰ ਹੋ ਗਈ ਹੈ ਕਿ ਹੁਣ ਮੇਰਾ ਦਿਲ ਕਰਦਾ ਹੈ ਕਿ ਮੈਂ ਆਪਣਾ ਸੁਸਾਈਡ ਕਰ ਲਵਾਂ ਇਸ ਚੀਜ਼ ਤੇ। ਕਾਫੀ ਸਮਝਾਉਣ ਬੁਝਾਉਣ ਦੇ ਨਾਲ, ਗੱਲ ਕਰਨ ਦੇ ਨਾਲ। ਉਸ ਤੋਂ ਬਾਅਦ ਮੈਂ ਐਸਐਸਪੀ ਸਾਹਿਬ ਨੂੰ ਜਦੋਂ ਸੋਮੋਟੋ ਲਿਆ ਸੀ, ਮੈਂ ਉਹਨਾਂ ਨੂੰ ਕਿਹਾ ਸੀ ਕਿ ਇਹਦੀ ਇਮੀਡੀਏਟ ਅਰੈਸਟ ਹੋਣੀ ਚਾਹੀਦੀ ਹੈ ਲੜਕੇ ਦੀ, ਔਰ ਉਹਨਾਂ ਨੇ ਉਸ ਤਰ੍ਹਾਂ ਫਿਰ ਤੁਰੰਤ ਉਹਨਾਂ ਨੇ FIR ਜਿਹੜੀ ਹੈ ਉਹ ਲਾ ਕੀਤੀ ਹੈ। FIR ਦੇ ਅੰਦਰ ਜਿਹੜੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ, 64 ਹੈ, 351 ਹੈ, 61 ਹੈ, 67 ਹੈ, ਇਹ ਹੈ, ਇਹ ਸਾਰੀਆਂ ਰੇਪ ਹੈ, ਨਾਨ ਕੰਸੈਂਸ਼ੂਅਲ ਐਕਟ ਹੈ, ਇਹਦੇ ਅੰਦਰ IT ਦੀਆਂ ਧਾਰਾਵਾਂ ਨੇ ਲੱਗੀਆਂ ਹੋਈਆਂ ਨੇ। ਔਰ ਉਸ ਤੋਂ ਬਾਅਦ ਅਸੀਂ ਇਹੀ ਕਿਹਾ ਸੀ ਕਿ ਲੜਕੀ ਨੇ ਇੱਕ ਫੀਅਰ ਐਕਸਪ੍ਰੈਸ ਕੀਤਾ ਸੀਗਾ ਕਿ ਇਹ ਲੜਕਾ ਬਾਹਰ ਦਾ ਹੈ, ਹੋ ਸਕਦਾ ਹੈ ਕਿ ਇਹ ਬਾਹਰ ਕੰਟਰੀ 'ਚ ਨਾ ਚਲਾ ਜਾਵੇ ਛੱਡ ਕੇ ਇੰਡੀਆ। ਜਦੋਂ ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਲੈਟਰ ਵੀ ਲਿਖਿਆ ਉਹਨਾਂ ਨੂੰ ਇਸ ਦੇ ਬਾਰੇ, ਤਾਂ ਉਹਨਾਂ ਨੇ ਇਸ ਤੋਂ ਬਾਅਦ ਲੁੱਕ ਆਊਟ ਨੋਟਿਸ ਵੀ ਉਹਦਾ ਇਸ਼ੂ ਕੀਤਾ ਆ। ਔਰ ਅੱਜ ਮੇਰੀ ਅੱਧਾ ਘੰਟਾ ਪਹਿਲਾਂ ਉਹਨਾਂ ਦੇ ਨਾਲ ਗੱਲ ਹੋਈ ਹੈ ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਸੀਂ ਪੂਰੀਆਂ ਰੇਡਸ ਕਰ ਰਹੇ ਹਾਂ, the moment we get hold of the boy, ਅਸੀਂ ਉਹਨੂੰ ਜ਼ਰੂਰ ਅਰੈਸਟ ਕਰਾਂਗੇ।
ਜੀ ਮੈਮ, ਦੂਜੇ ਪਾਸੇ ਉਸਦੇ ਲੜਕੇ ਦੇ ਪਿਤਾ ਦਾ ਵੀ ਪੱਖ ਸਾਹਮਣੇ ਆਉਂਦਾ ਹੈ, ਜਿੱਥੇ ਉਹ ਕਹਿੰਦੇ ਆ ਕਿ ਮੇਰਾ ਬੇਟਾ ਬਿਲਕੁਲ ਨਿਰਦੋਸ਼ ਹੈ। ਉਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਆਈ?
ਦੇਖੋ, ਪੁਲਿਸ ਤਾਂ ਸਭ ਦੀ ਸੁਣੇਗੀ ਨਾ। ਪੁਲਿਸ ਨੇ ਲੜਕੇ ਦੀ ਵੀ ਸੁਣਨੀ ਹੈ, ਲੜਕੀ ਦੀ ਵੀ ਸੁਣਨੀ ਹੈ। ਉਹ ਸਾਰੀ ਕੰਪਲੀਟ ਹੋ ਜਾਣ ਦੋ, ਉਸ ਤੋਂ ਬਾਅਦ ਜਿਹੜੇ ਫੈਕਟ ਸਾਹਮਣੇ ਆਉਣਗੇ, ਉਸ ਤੋਂ ਬਾਅਦ ਜ਼ਰੂਰ ਐਕਟ ਕੀਤਾ ਜਾਏਗਾ।
ਜੀ ਮੈਮ, ਦੂਜੇ ਪਾਸੇ ਅਜਿਹੀਆਂ ਵੀਡੀਓਜ਼ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਭਾਵੇਂ ਕਿਸੇ ਇੰਸਟਾਗ੍ਰਾਮ ਸਟਾਰ ਦੀਆਂ ਹੋਣ, ਲਗਾਤਾਰ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਇਹਨਾਂ ਤਮਾਮ ਚੀਜ਼ਾਂ ਨੂੰ ਲੈ ਕੇ ਕੋਈ ਐਕਸ਼ਨ ਜਾਂ ਫਿਰ ਕੋਈ ਲਾਅ ਹੈ ਜਿਸ ਦੇ ਕਾਰਨ ਇਹ ਚੀਜ਼ਾਂ ਘੱਟ ਹੋ ਸਕਣ?
ਨਹੀਂ, ਦੇਖੋ, ਜਿਹੜੇ ਸਾਈਬਰ ਲਾਜ਼ ਨੇ ਉਹ ਤੇ ਬਹੁਤ ਸਟ੍ਰਿਕਟ ਹੈਗੇ ਨੇ, ਔਰ ਜੋ ਕੁਝ ਐਡ ਕਰਨ ਦੀ ਜ਼ਰੂਰਤ ਹੈ ਉਹਨਾਂ ਦੇ ਅੰਦਰ, ਅਸੀਂ ਉਹਨਾਂ ਦੀ ਅਪੀਲ ਵੀ ਕੀਤੀ ਹੋਈ ਹੈ।
ਔਰ ਕਾਫੀ ਸਾਈਬਰ ਲਾਜ਼ ਨੇ ਕੰਟਰੋਲ ਵੀ ਕੀਤਾ ਇਸ ਚੀਜ਼ ਨੂੰ, ਜਿੱਦਾਂ ਕਿ ਸਾਡੇ ਜਿਹੜੇ ਆਰਮਸ ਹੈਗੇ ਨੇ, ਉਹਨਾਂ ਦੇ ਉੱਤੇ ਵੀ ਇਹਨਾਂ ਨੂੰ ਕੋਈ ਨਹੀਂ ਦਿਖਾ ਸਕਦਾ। ਡਰੱਗਸ ਦਾ ਹੋ ਗਿਆ ਜਾਂ ਜਿਹੜੇ ਛੋਟੇ-ਮੋਟੇ ਕਰਦੇ ਸੀਗੇ ਪਹਿਲਾਂ ਸੈਕਸ਼ੂਅਲ ਐਕਟਸ ਦੀ ਜਿਹੜੀਆਂ ਹੈਗੀਆਂ, ਸਭ ਕੁਝ ਰੋਕਿਆ ਗਿਆ। ਈਵਨ ਕਿ ਪੋਰਨੋਗ੍ਰਾਫਿਕ ਸਾਈਟਸ ਦੇ ਉੱਤੇ ਵੀ ਰੋਕ ਲੱਗੀ ਗਈ ਹੈ। ਡੈਫੀਨੇਟਲੀ ਕੁਝ ਨਾ ਕੁਝ ਹੋਰ ਐਡ ਕਰਨ ਦੀ ਜ਼ਰੂਰਤ ਹੈ, ਟਾਈਮ ਟੂ ਟਾਈਮ ਉਹ ਵੀ ਕੀਤਾ ਜਾਂਦਾ ਹੈ।
ਜੀ ਮੈਮ, ਹੁਣ ਕੀ ਮੰਗ ਕਰਦੇ ਹੋ ਇਸ ਪੂਰੇ ਮਾਮਲੇ ਨੂੰ ਲੈ ਕੇ? ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਨਜ਼ਰ ਆਵੇਗੀ?
ਦੇਖੋ, ਸਭ ਤੋਂ ਪਹਿਲੀ ਮੰਗ ਤੇ ਇਹੀ ਹੈਗੀ ਕਿ ਪੁਲਿਸ ਨੂੰ ਇਮੀਡੀਏਟਲੀ ਉਸ ਲੜਕੇ ਨੂੰ ਅਰੈਸਟ ਕਰਨਾ ਚਾਹੀਦਾ ਜਿੱਥੇ FIR ਹੋ ਚੁੱਕੀ ਹੈ। ਉਸ ਤੋਂ ਬਾਅਦ ਜਿਹੜੀ ਹੈ ਇਨਵੈਸਟੀਗੇਸ਼ਨ ਦਾ ਪਾਰਟ ਆ ਜਾਂਦਾ। ਇਨਵੈਸਟੀਗੇਸ਼ਨ ਪਾਰਟ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਹੈ, ਉਹ ਜ਼ਰੂਰ ਕਰਨੀ ਚਾਹੀਦੀ ਹੈ।
ਜੀ, ਦੂਜੇ ਪਾਸੇ ਇੱਕ ਹੋਰ ਮੁੱਦਾ ਉੱਠਿਆ ਹੋਇਆ ਕਿ ਕੀ ਇਸ ਦੇ ਵਿੱਚ ਪਰਿਵਾਰ ਵੀ ਕਿਤੇ ਨਾ ਕਿਤੇ ਗਲਤ ਸੀ, ਪਰਿਵਾਰਾਂ ਦੀ ਗਲਤੀ ਸੀ?
ਪਰਿਵਾਰ ਦੀ ਮੈਨੂੰ ਕੋਈ ਇਹਦੇ 'ਚ ਕੋਈ ਗਲਤੀ ਨਜ਼ਰ ਨਹੀਂ ਆਉਂਦੀ ਹੈ, ਕਿਉਂਕਿ ਉਹਨਾਂ ਨੇ ਤਾਂ ਇਹੀ ਸੋਚਿਆ ਸੀ ਕਿ ਦੋਵਾਂ ਪਰਿਵਾਰ ਨੇ ਸੋਚਿਆ ਸੀ ਕਿ ਇਹਨਾਂ ਦਾ ਅਸੀਂ ਵਿਆਹ ਕਰਨਾ ਹੈ, ਇੰਗੇਜਮੈਂਟ ਵੀ ਹੋਈ ਸੀ, ਤਾਂ ਉਹ ਜਿਹੜੀ ਇੰਟੈਂਸ਼ਨ ਸੀ ਉਹ ਤਾਂ ਠੀਕ ਲੱਗ ਰਹੀ ਸੀ ਉਸ ਟਾਈਮ। ਬਾਅਦ ਦੇ ਵਿੱਚੋਂ ਇਹ ਲੜਕੇ ਦੀ ਕੀ ਇੰਟੈਂਸ਼ਨ ਨਿਕਲੀ ਔਰ ਕਿਉਂ ਇਹਨੇ ਇਹੋ ਜਿਹਾ ਕੀਤਾ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਇਸ ਮਾਮਲੇ ਦੇ ਉੱਤੇ ਇਸ ਤੋਂ ਪਹਿਲਾਂ ਸੂਮੋਟੋ ਲਿਆ ਗਿਆ, FIR ਦਰਜ ਹੋ ਗਈ ਹੈ ਤੇ ਹੁਣ ਲੁੱਕ ਆਊਟ ਨੋਟਿਸ ਜਿਹੜਾ ਹੈ ਉਹ ਵੀ ਹੋ ਚੁੱਕਿਆ ਹੈ ਤੇ ਜਲਦ ਉਸ ਲੜਕੇ ਦੀ ਜੋ ਵੀ ਗਲਤੀ ਹੋਵੇਗੀ, ਉਸ ਦੀ ਸਜ਼ਾ ਜਿਹੜੀ ਉਸ ਨੂੰ ਮਿਲੇਗੀ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.